Samana ਮੰਡਲ ਦੇ ਪਿੰਡ ਮਵੀ ਕਲਾਂ ਦਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜਾ ਸਕੂਲ ਹੈ ਪ੍ਰਾਇਮਰੀ ਐਲੀਮੈਂਟਰੀ ਸਕੂਲ, ਜਿਹੜਾ ਕਿ ਇਸ ਟਾਈਮ ਇੱਕ ਤਲਾਬ ਦਾ ਰੂਪ ਧਾਰਨ ਕਰ ਚੁੱਕਿਆ ਹੈ ਔਰ ਸਕੂਲ ਦੇ ਜਿਹੜੇ ਕਮਰੇ ਹੈ ਉਹਨਾਂ ਦੇ ਵਿੱਚ ਵਿਦਿਆਰਥੀ ਤੋਂ ਕੀ ਆਣਾ ਹੈ, ਕਿਉਂਕਿ ਇੰਨਾ ਪਾਣੀ ਹੈ ਇੱਥੇ, ਸੱਪ ਤੇ ਮੱਛੀਆਂ ਇਸ ਪਾਣੀ ਵਿੱਚ ਹੈ, ਜਿਹੜੇ ਛੋਟੇ ਵਿਦਿਆਰਥੀ ਹੈ, ਕਿਉਂਕਿ ਪ੍ਰਾਇਮਰੀ ਸਕੂਲ ਦੇ ਵਿੱਚ 5-6 ਸਾਲ ਦਾ ਬੱਚਾ ਔਰ 12-13 ਸਾਲ ਤੱਕ ਦੇ ਬੱਚੇ ਆਉਂਦੇ ਹੈ, ਉਹਨਾਂ ਕੀ ਜ਼ਿੰਦਗੀ ਨੂੰ ਖਤਰਾ ਹੈ। 5 ਸਾਲ ਤੋਂ ਸਰਕਾਰੀ ਐਲੀਮੈਂਟਰੀ ਸਕੂਲ ਮਵੀ ਕਲਾਂ ਜਿਹੜਾ ਹੈ, ਇੱਥੇ ਪੰਚਾਇਤ ਦੇ ਵੀ ਦੋਸ਼ ਹੈ ਕਿ ਪੰਚਾਇਤ ਨੇ 5 ਸਾਲਾਂ 'ਚ ਕੋਈ ਕੰਮ ਨਹੀਂ ਕੀਤੇ, ਸਿੱਖਿਆ ਵਿਭਾਗ ਨੇ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ, ਜਿਸ ਦਾ ਖਾਮਿਆਜਾ ਇਸ ਪਿੰਡ ਦੇ ਬੱਚੇ, ਜਿਹੜੇ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਹੈ, ਉਹ ਭੁਗਤ ਰਹੇ ਹੈ, ਉਹਨਾਂ ਦੀ ਜ਼ਿੰਦਗੀ ਨੂੰ ਖਤਰਾ ਹੈ। ਔਰ ਬਰਸਾਤ ਹੋਣ ਦੇ ਬਾਅਦ ਵੀ 24 ਘੰਟੇ ਬੀਤ ਚੁੱਕੇ ਹੈ, ਲੇਕਿਨ ਇਸ ਸਕੂਲ ਦੇ ਅੰਦਰ ਪਾਣੀ ਗੋਡੇ ਗੋਡੇ ਹੁਣ ਵੀ ਖੜਾ ਹੈ। ਵਿਦਿਆਰਥੀ ਕੀ ਸਕੂਲ ਦੇ ਵਿੱਚ ਆਣਗੇ? ਸਿੱਖਿਆ ਵਿਭਾਗ ਦੇ ਅਧਿਕਾਰੀ ਕਦ ਜਾਗਦੇ, ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਇਸ ਸਮੇਂ ਸਕੂਲ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਹੈ।
ਮੇਰਾ ਜੀ ਗੁਰਨਾਮ ਕੌਰ ਹੈ ਜੀ।
ਹਾਂ, ਗੁਰਨਾਮ ਕੌਰ ਜੀ।
ਹਾਂਜੀ।
ਕੀ ਹਾਲਾਤ ਹੈ ਸਕੂਲ ਦੇ?
ਹਾਲਾਤ ਜੀ ਬਹੁਤ ਮੰਦੇ ਨੇ। ਹੁਣ ਤੁਸੀਂ ਦੇਖ ਰਹੇ ਹੋ, ਮੱਛੀ ਆਉਂਦੇ ਨੇ, ਸੱਪ ਆਉਂਦੇ ਨੇ। 5 ਸਾਲ ਤੋਂ ਬੱਚਾ ਲੈ ਕੇ ਸੱਤਵੀਂ ਪੰਜਵੀਂ ਤੱਕ ਪੜ੍ਹਦੇ ਨੇ, ਵੀ ਉਹਨਾਂ ਦਾ ਦੇਖ ਲਓ ਹਾਲ ਕੀ ਹੁੰਦਾ ਹੁਣ, ਵਿੱਚ ਵੜੂਗਾ ਉਹ ਤੈਨੂੰ ਪਤਾ ਬਿਮਾਰੀ ਫੈਲੂਗੀ। ਬਾਕੀ ਸਾਰੇ ਪਿੰਡ ਦਾ ਗੰਦ ਸਾਰਾ ਉਰੇ ਆਉਂਦਾ। ਇਹ ਸਾਨੂੰ ਸਾਫ਼ ਹੋਣਾ ਚਾਹੀਦਾ।
ਕੋਈ ਪੰਚਾਇਤ ਨੇ?
ਨਹੀਂ, ਕੋਈ ਕੁਛ ਨਹੀਂ ਦੇਖਦਾ।
ਅਧਿਕਾਰੀ ਕੋਈ ਆਇਆ ਹੁਣ ਤੱਕ?
ਕੋਈ ਨਹੀਂ ਆਇਆ ਹਜੇ।
ਕਿੰਨੇ ਸਾਲ ਤੋਂ ਸਮੱਸਿਆ ਹੈ?
ਇਹ ਸਮੱਸਿਆ ਹੈਗਾ ਮੈਨੂੰ ਲੱਗਦਾ ਵੀ 5 ਸਾਲ ਤੋਂ ਹੈ ਨਾ। ਹਾਂ, 5-6 ਸਾਲ ਹੋ ਗਏ।
5-6 ਸਾਲ ਤੋਂ ਇਸ ਸਕੂਲ ਦੇ ਔਰ ਪਿੰਡ ਵਾਸੀ ਇਸ ਸਮੱਸਿਆ ਤੋਂ ਜੂਝ ਰਹੇ ਹੈ, ਜਿਹੜੇ ਸਰਕਾਰੀ ਐਲੀਮੈਂਟਰੀ ਸਕੂਲ ਸਮਾਰਟ ਸਕੂਲ ਬਣਾਤੇ ਪੰਜਾਬ ਦੇ ਸਿੱਖਿਆ ਵਿਭਾਗ ਨੂੰ, ਲੇਕਿਨ ਗਰਾਊਂਡ ਜ਼ੀਰੋ ਤੇ ਹਾਲਾਤ ਦੇਖੋ ਤੁਸੀਂ। ਹਾਂਜੀ, ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਜੀ, ਕੀ ਹਾਲਾਤ ਹੈ ਇਸ ਸਕੂਲ ਦੇ?
ਬਹੁਤ ਮਾੜੇ ਹਾਲਾਤ ਨੇ ਜੀ।
ਕਿੰਨੇ ਸਾਲਾਂ ਤੋਂ ਹੈ?
ਇਹ 5 ਸਾਲ ਹੋ ਗਏ ਜੀ।
ਤਾਂ ਕੋਈ ਅਧਿਕਾਰੀ ਆਇਆ ਸਿੱਖਿਆ ਵਿਭਾਗ
ਨਾ ਜੀ, ਕੋਈ ਨਹੀਂ ਉਰੇ ਪਹੁੰਚਿਆ ਜੀ। ਹਾਂਜੀ।
ਪੰਚਾਇਤ ਕੀ ਕਰਦੀ ਹੈ?
ਪੰਚਾਇਤ ਕੁਛ ਨਹੀਂ ਕਰ ਰਹੀ ਤੇ ਬਾਕੀ ਨਾ ਕੋਈ ਪੰਚਾਇਤ ਕਰ ਰਹੀ ਹੈ, ਨਾ ਤੇ ਕੋਈ ਸਰਕਾਰ ਕਰ ਰਹੀ ਹੈ ਜੀ। ਕੋਈ ਆ ਕੇ ਇੱਥੇ ਹਾਲਾਤ ਨਹੀਂ ਦੇਖਦੀ ਕੋਈ ਵੀ ਕਿ ਕਿੱਧਰਾਂ ਦੇ ਬਣੇ ਨੇ।
ਛੋਟੇ ਛੋਟੇ ਬੱਚੇ ਆਉਂਦੇ
ਛੋਟੇ ਛੋਟੇ ਬੱਚੇ ਆਉਂਦੇ ਨੇ ਜੀ। ਬਾਹਰੋਂ ਵੀ ਰਸਤਾ ਦਿਖਾਇਆ ਜਾਵੇ ਤੇ ਠੀਕ ਆ ਨਾ, ਬਾਹਰ ਵੀ ਹਾਲਾਤ ਮਾੜੇ ਨੇ ਤੇ ਸਕੂਲ ਦੇ ਅੰਦਰ ਕਮਰਿਆਂ ਦੇ ਵਿੱਚ ਵੀ ਪਾਣੀ ਬਹੁਤ ਵੜਿਆ ਪਿਆ ਜੀ। ਸੱਪਾਂ ਦਾ ਵੀ ਬਹੁਤ ਖਤਰਾ ਜੀ, ਸੱਪ ਸਲੂੰਡਰੀਆਂ, ਮੱਛੀਆਂ, ਸਾਰਾ ਕੁਝ ਆ ਰਿਹਾ ਜੀ ਉਰੇ।
ਗੁਰਨੂਰ ਸਿੰਘ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਆ?
ਪੰਜਵੀਂ ਚ ਜੀ।
ਸਕੂਲ ਦਾ ਨਾਮ ਕੀ ਹੈ ਤੇਰੇ?
ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮਵੀ ਕਲਾਂ।
ਹਾਂ, ਸਮਾਰਟ ਹੈ, ਲੇਕਿਨ ਇਹ ਹਾਲਾਤ ਕੀ ਹੈ ਇਹਦੇ?
ਬਹੁਤ ਖਤਰੇ ਵਾਲੇ ਹਾਲਾਤ ਨੇ।
ਕੀ ਇਸ ਪਾਣੀ 'ਚ ਕੀ ਹੈ?
ਮੱਛੀਆਂ ਨੇ ਜੀ, ਸੱਪ ਨੇ ਜੀ।
ਤਾਂ ਤੁਸੀਂ ਤੁਹਾਨੂੰ ਖਤਰਾ ਡਰ ਲੱਗਦਾ ਹੈ?
ਤੇ ਹੋਰ ਹਾਂਜੀ, ਬਹੁਤ ਜ਼ਿਆਦਾ ਲੱਗਦਾ ਜੀ ਡਰ, ਤੇ ਪਾਣੀ ਵੀ ਬਹੁਤ ਜ਼ਿਆਦਾ ਜੀ।
ਕਿੰਨਾ ਕਿੰਨਾ ਪਾਣੀ ਹੋਣਾ? ਡੁੱਬ ਜਾਂਦਾ ਬੱਚਾ, ਛੋਟੇ ਬੱਚੇ?
ਹਾਂਜੀ।
ਠੀਕ।
ਸਿੰਘ ਸਰਪੰਚ ਮਵੀ ਕਲਾਂ ਜੀ।
ਹਾਂ।
5 ਸਾਲਾਂ ਦੇ ਵਿੱਚ ਸਰਕਾਰ ਨੇ, ਜਿਹੜੀ ਹੁਣ ਨਵੀਂ ਸਰਕਾਰ ਬਣੀ ਹੈ ਜੀ, ਉਹਨਾਂ ਨੇ ਤਾਂ ਸਾਨੂੰ 1 ਰੁਪਈਆ ਨਹੀਂ ਦਿੱਤਾ।
2.5 ਸਾਲ 'ਚ?
2.5 ਸਾਲ 'ਚ ਇੱਕ ਪੈਸਾ ਨਹੀਂ ਭੇਜਿਆ, ਜੋ ਵੀ ਕੋਈ ਕਿਸ਼ਤ ਆਈ ਆ ਸੈਂਟਰ ਦੀ ਉਹ ਆਈ ਆ ਜੀ।
ਤੇ ਉਹਦੇ ਵਿੱਚੋਂ ਥੋੜਾ ਮੋਟਾ ਅਸੀਂ ਆ ਵੱਡੇ ਸਕੂਲ 'ਚ ਕੰਮ ਕਰਿਆ, ਇਹਦਾ ਵੀ ਲਿਖ ਕੇ ਭੇਜਿਆ ਹੋਇਆ ਜੀ, ਹਜੇ ਤੱਕ ਕੋਈ ਪੈਸਾ ਨਹੀਂ ਆਇਆ। ਬਾਕੀ ਐ ਵੀ ਜੇ ਬਹੁਤ ਜੀ, ਉਹਦਾ ਇੱਕ ਪਹਿਲਾਂ ਬੱਚਾ ਡੁੱਬ ਕੇ ਵੀ ਮਰ ਗਿਆ ਜੀ।
ਬੱਚਿਆਂ ਦੀ ਜ਼ਿੰਦਗੀ ਨੂੰ ਖਤਰਾ ਹੈ। ਇੱਥੇ?
ਹਾਂਜੀ ਹਾਂ, ਉਹ ਉੱਥੇ ਬੱਚਾ ਡੁੱਬ ਕੇ ਵੀ ਮਰ ਗਿਆ ਜੀ। ਹੁਣ ਪਾਣੀ ਬਹੁਤ ਜ਼ਿਆਦਾ ਬੜਿਆ ਖੜਿਆ।
ਕਿੰਨੇ ਟਾਈਮ?
ਇਹ ਜੀ ਹੋ ਗਏ ਕੋਈ ਤਕਰੀਬਨ 3.5 ਸਾਲ ਹੋ ਗਏ ਜੀ।
ਇਹ ਪਾਣੀ ਖੜਦਾ ਸਕੂਲ ਤਾਂ
ਹਾਂ, ਡੁੱਬ ਇਸੇ ਕਰਕੇ ਹੋਇਆ ਜੀ ਇਹ ਸਾਰਾ।
ਆਪ ਜੀ ਦਾ?
ਮੇਰਾ ਨਾਮ ਰੁਪਿੰਦਰ ਸਿੰਘ ਹੈ। ਮੈਂ 21/6/21 ਨੂੰ ਇੱਥੇ ਆਇਆ ਜੀ।
4 ਸਾਲ ਹੋ ਗਏ।
4 ਸਾਲ ਹੋ ਗਏ ਜੀ। ਹਾਂਜੀ, ਜਦੋਂ ਇਹ ਕੰਧ ਡਿੱਗੀ ਉਸ ਤੋਂ ਬਾਅਦ ਅਸੀਂ ਲਿਖਤਾ ਜੀ ਡਿਪਾਰਟਮੈਂਟ ਨੂੰ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ। ਹੁਣ ਵੀ ਅਸੀਂ 9/7 ਨੂੰ ਵੀਡੀਓ ਸਾਹਿਬ ਨੂੰ ਦੇ ਕੇ ਆਏ ਹਾਂ ਐਪਲੀਕੇਸ਼ਨ, ਆਪਣੇ ਡਿਪਾਰਟਮੈਂਟ ਨੂੰ ਦਿੱਤੀ ਹੋਈ ਹੈ, ਵੀਡੀਓ ਸਾਹਿਬ ਨੂੰ ਦੇ ਕੇ ਗਏ ਹਾਂ।
ਪੰਚਾਇਤ ਵਿਭਾਗ ਨੂੰ ਵੀ
ਹਾਂਜੀ, ਪੰਚਾਇਤ ਵਿਭਾਗ ਨੂੰ ਦੇ ਰਹੇ ਹਾਂ ਤੇ ਸੈਕਟਰੀ ਜਸਵੀਰ ਸਿੰਘ ਉਹ ਦੇਖ ਕੇ ਵੀ ਗਏ ਨੇ। ਉਸ ਤੋਂ ਬਾਅਦ ਬਾਰਿਸ਼ ਹੋ ਗਈ, ਉਹਨਾਂ ਨਾਲੋਂ ਕਿਹਾ ਗਿਆ ਸੀ ਵੀ ਅਸੀਂ ਕੰਧ ਕਢਾ ਦਾਂਗੇ ਇੱਕ ਅੱਧੇ ਦਿਨ ਚ ਮਿਸਤਰੀ ਲਾ।
ਪਰ ਹੁਣ ਹਾਲਾਤ ਕੀ 24 ਘੰਟੇ ਬਰਸਾਤ ਬੰਦ ਹੋ ਗਈ ਹੈ।
ਹਾਂਜੀ ਹਾਂਜੀ।
24 ਘੰਟੇ ਬਾਅਦ ਹੀ ਪਾਣੀ ਖੜਿਆ ਹੈ।
ਹਾਂਜੀ ਹਾਂ, ਬਰਸਾਤ ਬੰਦ ਹੋਣ ਤੋਂ ਬਾਅਦ ਪਾਣੀ ਐਂਟਰ ਹੋਇਆ ਅੰਦਰ। ਦੁਪਹਿਰੇ 2 ਵਜੇ ਤੱਕ ਪਾਣੀ ਹੈ ਨਹੀਂ ਸੀ ਅੰਦਰ।
ਬਰਸਾਤ ਕੇ ਬਾਅਦ ਪਿੰਡ ਦਾ ਪਾਣੀ ਆਂਦਾ ਮਤਲਬ?
ਹਾਂ, ਪਿੰਡ ਕਾ ਪਾਣੀ ਆਉਂਦਾ।
ਸਰ, ਜਿਹੜੀ ਪੰਜਾਬ ਸਰਕਾਰੀ ਪ੍ਰਾਈਵੇਟ ਸਕੂਲ ਮਵੀ ਕਲਾਂ ਵਿਖੇ ਪਾਣੀ ਆ ਗਿਆ, ਉਹ ਹਾਲ ਦੀ ਘੜੀ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਬੱਚਿਆਂ ਦੀਆਂ ਕਲਾਸਾਂ ਉਹ ਸਰਕਾਰੀ ਹਾਈ ਸਕੂਲ ਮਵੀ ਕਲਾਂ ਵਿਖੇ ਸ਼ਿਫਟ ਕਰ ਦਿੱਤੀਆਂ ਗਈਆਂ ਨੇ ਤੇ ਸਕੂਲ ਇੰਚਾਰਜ ਨੂੰ ਕਹਿ ਦਿੱਤਾ ਗਿਆ ਕਿ ਬੱਚਿਆਂ ਦੀ ਸੇਫਟੀ ਨੂੰ ਧਿਆਨ ਰੱਖਦੇ ਹੋਏ ਸੜਕ ਵੀ ਸਹੀ ਤਰ੍ਹਾਂ ਪਾਰ ਕਰਾਈ ਜਾਵੇ ਤੇ ਬੱਚਿਆਂ ਦੀ ਪੂਰੀ ਸੇਫਟੀ ਦਾ ਪ੍ਰਬੰਧ ਕੀਤਾ ਜਾਵੇ। ਤੇ ਜਿਹੜੀ ਚਾਰ ਦੀਵਾਰੀ ਦਾ ਕੰਮ ਹੈ, ਉਹ ਅਸੀਂ ਵੈਰੀਫਿਕੇਸ਼ਨ ਕਰ ਦਿੱਤੀ ਗਈ ਹੈ। ਪਹਿਲਾਂ ਮਹਿਕਮੇ ਨੂੰ ਵੀ ਲਿਖ ਦਿੱਤਾ ਗਿਆ ਸੀ ਤੇ ਵੈਰੀਫਿਕੇਸ਼ਨ ਵੀ ਹੋ ਗਈ ਹੈ, ਉਸ ਦੀ ਗ੍ਰਾਂਟ ਵੀ ਜਲਦੀ ਆ ਜਾਵੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.